Kala Sanghian dot com ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿੰਡ ਆਲਮਗੀਰ ਕਾਲਾ ਸੰਘਿਆਂ, ਜੋ ਕਿ ਪੰਚਾਇਤੀ ਜ਼ਮੀਨ ਦੀ ਅੱਜ ਬੋਲੀ ਸੀਗੀ, ਜੋ ਕਿ ਸਾਰੀ ਹੀ ਬੋਲੀ ਦਾ ਵਿਸਤਾਰਪੂਰਵਕ ਵੇਰਵਾ ਗੁਰਪ੍ਰੀਤ ਸਿੰਘ ਫੁੱਲ ਸਾਹਿਬ ਜੀ ਆਪਾਂ ਨੂੰ ਦੱਸੂਗੇ ਜੀ। ਪਹਿਲਾਂ ਪਹਿਲਾਂ ਤੁਹਾਡਾ ਬਹੁਤ ਹੀ ਸਵਾਗਤ ਤੁਹਾਡਾ ਜੀ Kala Sanghian dot com ਤੇ ਜੀ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਫੇਸਬੁੱਕ ਤੇ YouTube ਤੇ ਸਾਨੂੰ ਦਰਸ਼ਕ ਦੇਖ ਰਹੇ ਆ ਜੀ, ਸਾਰਿਆਂ ਨੂੰ ਸਤਿ ਸਤਿ ਸ਼੍ਰੀ ਅਕਾਲ ਹਾਂਜੀ, ਬੈਠੋ, ਆਜੋ।
ਜੀ। ਤੇ ਆਪਣੇ ਜੀ ਪੰਚਾਇਤ ਦੀ ਬੋਲੀ ਦਾ ਆਪਾਂ ਨੂੰ ਵਿਸਤਾਰਪੂਰਵਕ ਮਾੜਾ ਜਿਹਾ ਦੱਸੋ ਸਾਰੇ ਆਪਣੀ ਸੰਗਤ ਨੂੰ ਜੀ, ਕੀ ਕੀ ਇਹਨਾਂ ਦਾ ਰਿਜ਼ਲਟ ਰਿਹਾ ਜੀ, ਕਿੱਦਾਂ ਕਿੱਦਾਂ।
ਰਿਜ਼ਲਟ ਇੱਦਾਂ ਰਿਹਾ ਜੀ, ਅੱਜ ਆਪਣੇ ਆਲਮਗੀਰ ਕਾਲਾ ਸੰਘਿਆਂ ਦੀ ਪੰਚਾਇਤੀ ਬੋਲੀ ਸੀ, ਜਿਹਦਾ ਦੋ ਤਿੰਨ ਦਿਨ ਪਹਿਲਾਂ ਪੋਸਟਰ ਪਾ ਕੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਮੈਸੇਜ ਸੁਨੇਹਾ ਲਾ ਦਿੱਤਾ ਗਿਆ ਸੀਗਾ।
ਜੀ ਜੀ ਬਿਲਕੁਲ ਬਿਲਕੁਲ।
ਤੇ ਸਾਰੇ ਜਿੰਨੇ ਵੀ ਪਿੰਡ ਵਾਸੀ ਚਾਹਵਾਨ ਸੀ, ਉਹ ਪੂਰੀ ਪੰਚਾਇਤ ਨੇ ਆਪਣੇ ਲੈਵਲ ਤੇ ਵੀ ਸਾਰਿਆਂ ਨੂੰ ਸੁਨੇਹਾ ਦਿੱਤਾ ਤੇ ਸਾਰੇ ਅੱਜ ਪਹੁੰਚੇ।
ਜੀ ਜੀ
ਜਿਹੜੇ ਚਾਹਵਾਨ ਸਾਥੀ ਸੀਗੇ, ਉਹਨਾਂ ਨੇ ਆ ਕੇ ਆਪਣੀ ਆਪਣੀ ਮਤਲਬ ਕਹਿ ਲਓ ਪਹੁੰਚ ਦੇ ਹਿਸਾਬ ਨਾਲ ਜਿਹਨੇ ਵੀ ਬੋਲੀ ਦਿੱਤੀ ਆ, ਤੇ ਬੋਲੀ ਉਸ ਬੋਲੀ ਦੇ ਵਿੱਚ ਸਾਡੇ ਕੋਲ ਸਾਡੇ ਸਾਰੇ ਪੰਚਾਇਤ ਮੈਂਬਰ ਇੱਥੇ ਬੈਠੇ ਆ ਤੇ ਪੂਰੇ ਪਿੰਡ ਵਾਸੀਆਂ ਦੇ ਸਾਹਮਣੇ ਜਿਹੜੀ ਬੋਲੀ ਕਰਾਈ ਗਈ ਆ, ਉਹਦੇ ਵਿੱਚ ਹਰਪ੍ਰੀਤ ਸਿੰਘ, ਉਹਨਾਂ ਨੇ ਸਾਡੇ ਕੋਲੋਂ ਇੱਕ ਰਕਬਾ ਜਿਹੜਾ ਜ਼ਮੀਨ ਦਾ ਲਿਆ ਚਾਰ ਲੱਖ ਦਸ ਹਜ਼ਾਰ ਰੁਪਈਏ ਨੂੰ ਉਹਨਾਂ ਨੇ ਬੋਲੀ ਦਿੱਤੀ।
ਜੀ ਹਾਂਜੀ ਜੀ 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 ਠੀਕ ਹੈ ਜੀ।
ਇੱਕ ਗੁਰਪ੍ਰੀਤ ਸਿੰਘ ਸਨ of Jagtar Singh, ਇਹ ਮਿੱਤਰ ਸਾਡਾ ਆਪਣਾ ਕਾਲਾ ਸੰਘਿਆ ਤੋਂ, ਖਾਸ ਕਾਲੇ ਤੋਂ ਆ, ਇਹਨੇ ਇੱਕ ਰਕਬੇ ਦੀ ਬੋਲੀ ਦਿੱਤੀ ਪੰਜ ਲੱਖ ਤਰਿਆਨਵੇਂ ਹਜ਼ਾਰ, ਇਹ ਬੋਲੀ ਗਈ।
ਜੀ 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 ਜੀ
ਇੱਕ ਹਰਦਿਆਲ ਸਿੰਘ ਸਨ of Mohan Singh, ਠੀਕ ਹੈ ਜੀ, ਇੱਕ ਰਕਬੇ ਦੀ ਜਿਹੜੀ ਇਹਨਾਂ ਨੇ ਬੋਲੀ ਦਿੱਤੀ ਤਿੰਨ ਲੱਖ ਬਾਰਾਂ ਹਜ਼ਾਰ ਨੂੰ ਇਹ ਬੋਲੀ ਗਈ।
ਜੀ ਬਿਲਕੁਲ ਜੀ
ਇੱਕ ਸਾਡੇ ਮਾਤਾ ਜੀ ਸੁਰਿੰਦਰ ਕੌਰ ਵਾਈਫ ਆਫ ਮੋਹਨ ਸਿੰਘ, ਇਹਨਾਂ ਨੇ ਇੱਕ ਬੋਲੀ ਦਿੱਤੀ ਜਿਹੜੀ ਇਹ ਇੱਕ ਲੱਖ ਅਠਾਰਾਂ ਹਜ਼ਾਰ ਨੂੰ, ਜਿਹੜੀ ਜਿੰਨਾ ਰਕਬਾ ਕਾਗਜ਼ਾਂ ਦੇ ਵਿੱਚ ਸਾਡੇ ਕੋਲ ਪੁਰਾਣੀ ਪੰਚਾਇਤ ਦਾ ਜੋ ਵਗਦਾ ਸੀ, ਉਹ ਉਹਨਾਂ ਕਾਗਜ਼ਾਂ ਦੇ ਹਿਸਾਬ ਨਾਲ ਇਹ ਬੋਲੀ ਹੋਈ ਆ।
ਜੀ ਜੀ ਜੀ
ਤੇ ਇਹ ਜਿਹੜੀ ਬੋਲੀ ਦੀ ਅਮਾਉਂਟ ਮੈਂ ਤੁਹਾਨੂੰ ਦੱਸ ਦਿੱਤੀ ਆ ਵੀ ਇੰਨੇ ਇੰਨੇ ਪੈਸਿਆਂ 'ਚ ਜਿਹੜੀ ਆਪਣੀ ਆਲਮਗੀਰ ਦੀ ਪੰਚਾਇਤੀ ਜ਼ਮੀਨ ਦੀ ਜਿਹੜੀ ਬੋਲੀ ਗਈ ਹੈ ਜੀ।
ਜੀ ਬਿਲਕੁਲ।
ਟੋਟਲ ਚੌਦਾਂ ਲੱਖ ਬੱਤੀ ਹਜ਼ਾਰ ਰੁਪਈਆ ਆਪਾਂ ਕਹਿ ਸਕਦੇ ਆ ਜਿਹੜਾ ਇਹਦੇ ਵਿੱਚ ਬੋਲੀ 'ਚ ਅੱਜ ਜਿਹੜਾ ਪੰਚਾਇਤ ਨੂੰ ਮਿਲਿਆ ਆ।
ਜੀ ਜੀ
ਠੀਕ ਹੈ ਜੀ। ਇਹ ਚੈੱਕ ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡੇ ਕੋਲੋਂ ਇਹ ਬੋਲੀ ਦਿੱਤੀ ਆ, ਜ਼ਮੀਨ ਲਈ ਆ, ਉਹਨਾਂ ਨੇ ਚੈੱਕ ਸਾਨੂੰ ਅੱਜ ਦਿੱਤੇ ਆ।
ਜੀ। ਜੀ।
ਇਹ ਚੈੱਕ ਹੁਣ ਬੈਂਕ 'ਚ ਲਾਵਾਂਗੇ।
ਜੀ।
ਠੀਕ ਹੈ ਜੀ, ਜਿੱਦਾਂ ਜਿੱਦਾਂ ਹੀ ਚੈੱਕ ਪਾਸ ਹੋਈ ਗਏ, ਉਸੇ ਤਰੀਕੇ ਨਾਲ ਇਹਨਾਂ ਬੰਦਿਆਂ ਨੂੰ ਇਹ ਜਿਹੜਾ ਜ਼ਮੀਨ ਦਾ ਕਬਜ਼ਾ ਦਿੱਤਾ ਜਾਊਗਾ।
ਬਿਲਕੁਲ ਬਿਲਕੁਲ। ਪਹਿਲਾਂ ਤੇ ਆਪਾਂ ਸਾਰੀ ਪੰਚਾਇਤ ਨੂੰ ਬਹੁਤ ਬਹੁਤ, ਸਾਰੀ ਪੰਚਾਇਤ ਹੀ ਵਧਾਈ ਦੀ ਪਾਤਰ ਆ ਜੀ, ਜਿਹੜੀ ਇਹ ਬੋਲੀ ਬਹੁਤ ਹੀ ਪੀਸਫੁਲੀ ਤੇ ਵਧੀਆ ਢੰਗ ਨਾਲ ਹੋਈ ਆ ਜੀ।
ਠੀਕ ਹੈ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਬਿਲਕੁਲ ਬਿਲਕੁਲ, ਇਹ ਬੋਲੀ ਜੀ ਬਹੁਤ ਵਧੀਆ। ਦੇਖੋ, ਸਾਰਿਆਂ ਦਾ ਸਾਥ ਹੈ ਜੀ, ਕਿਸੇ ਨੇ ਕੋਈ ਰੌਲਾ ਰੱਪਾ ਨਹੀਂ ਉੱਥੇ ਪਾਇਆ।
ਜੀ। ਬਿਲਕੁਲ।
ਠੀਕ ਹੈ ਜੀ, ਪੰਚਾਇਤ ਨੇ ਕੁਛ ਕੁ ਆਪਣੀਆਂ ਜਿਹੜੀਆਂ ਸ਼ਰਤਾਂ ਸੀਗੀਆਂ, ਉਹ ਪਹਿਲਾਂ ਦੱਸ ਦਿੱਤੀਆਂ ਸੀ।
ਜੀ। ਜੀ।
ਉਹਨਾਂ ਸ਼ਰਤਾਂ ਦਾ ਵੇਰਵਾ ਮੈਂ ਸੋਸ਼ਲ ਮੀਡੀਆ ਤੇ ਵੀ ਇੱਕ ਵਾਰ ਦੱਸ ਦਿੰਦਾ ਕਿ ਪੰਚਾਇਤ ਨੇ ਡਿਸਾਈਡ ਕੀਤਾ ਸੀ ਕਿ ਜਿਹੜੀ ਜ਼ਮੀਨ ਦੀ ਜਿਹੜੀ ਬੋਲੀ ਆ, ਸਾਨੂੰ ਇੱਕ ਸਰਕਾਰ ਵੱਲੋਂ ਚਿੱਠੀ ਸੀ ਕਿ ਵੀਹ ਪਰਸੈਂਟ ਵਧਾਓ।
ਜੀ। ਜੀ। ਬਿਲਕੁਲ।
ਠੀਕ ਹੈ, ਸਾਡੇ ਸੈਕਟਰੀ ਸਾਹਿਬ ਨੇ ਵੀ ਸਾਨੂੰ ਦੱਸਿਆ ਸੀ, ਪਰ ਸਾਰੇ ਹੀ ਅਸੀਂ ਪੰਚਾਇਤ ਨੇ ਉਹ ਜਿਹੜੀ ਬੋਲੀ ਆ ਦਸ ਪਰਸੈਂਟ ਵਧਾਈ ਆ ਜੀ।
ਜੀ। ਜੀ।
ਠੀਕ ਹੈ ਜੀ, ਦਸ ਪਰਸੈਂਟ ਬੋਲੀ ਪਿਛਲੇ ਸਾਲ ਨਾਲੋਂ ਵਧੀ ਆ।
ਜੀ।
ਦੂਜੀ ਗੱਲ ਇਹ ਆ ਵੀ ਇਹਦੇ ਵਿੱਚ ਇੱਕ ਰੂਲ ਇਹ ਰੱਖਿਆ ਗਿਆ ਕਿ ਜਿਹੜਾ ਵੀ ਬੋਲੀ ਦਊਗਾ ਉਹ ਆਲਮਗੀਰ ਜਾਂ ਸਾਡੇ ਖਾਸ ਕਾਲੇ ਦਾ ਬੰਦਾ ਹੀ ਹੋਊਗਾ।
ਬਿਲਕੁਲ।
ਅਸੀਂ ਜਿਹੜੀ ਪਹਿਲ ਆ ਉਹ ਆਪਣੇ ਪਿੰਡ ਨੂੰ ਦਿੱਤੀ ਆ, ਆਲਮਗੀਰ ਕਾਲਾ ਸੰਘਿਆਂ ਨੂੰ।
ਠੀਕ ਹੈ। ਜੀ।
ਠੀਕ ਹੈ ਜੀ, ਨਾਲ ਇਹ ਵੀ ਦੱਸਿਆ ਕਿ ਜੇਕਰ ਕੋਈ ਸਾਡੇ ਪਿੰਡਾਂ ਚੋਂ ਨਹੀਂ ਵਾਹੁੰਦਾ, ਸਾਡੇ ਪਿੰਡ ਚੋਂ ਕਾਲਾ ਸੰਘਿਆਂ ਚੋਂ ਜ਼ਮੀਨ ਨਹੀਂ ਵਾਹੁੰਦਾ, ਤਾਂ ਅਸੀਂ ਜ਼ਮੀਨ ਜਿਹੜੀ ਬਾਹਰਲੇ ਬੰਦੇ ਨੂੰ ਦਵਾਂਗੇ।
ਜੀ। ਠੀਕ ਹੈ।
ਠੀਕ ਹੈ ਜੀ, ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਜ਼ਮੀਨ ਅਸੀਂ ਜਿਹੜੀ ਕਾਲੇ ਸੰਘਿਆਂ ਵਾਲੇ ਬੰਦਿਆਂ ਨੂੰ ਵੀ ਇੱਕ ਸ਼ਰਤ ਤੇ ਦਿੱਤੀ ਆ ਵੀ ਇਹ ਤੁਸੀਂ ਆਲਮਗੀਰ ਜਾਂ ਕਾਲੇ ਸੰਘਿਆਂ ਵਾਲੇ ਹੀ ਵਾਹੁਣਗੇ, ਇਹ ਨਹੀਂ ਵੀ ਆਪ ਬੋਲੀ ਦੇ ਕੇ ਜ਼ਮੀਨ ਗਾਂਹ ਕਿਸੇ ਹੋਰ ਨੂੰ ਦੇਣੀ।
ਜੀ। ਹਾਂਜੀ। ਠੀਕ ਹੈ। ਜੀ।
ਇਹ ਕੰਮ ਜਿਹੜਾ ਬੰਦ ਕਰ ਦਿੱਤਾ ਆ, ਇਹ ਕੰਮ ਨਹੀਂ ਹੋਊਗਾ।
ਬਿਲਕੁਲ। ਜੀ।
ਠੀਕ ਹੈ ਜੀ, ਤੇ ਬਾਕੀ ਪੈਸੇ ਜਿਹੜੇ ਆ ਬੋਲੀ ਦੇ, ਉਹ ਸਾਰਿਆਂ ਦੇ ਕੋਲੋਂ ਅੱਜ ਹੀ ਜਦੋਂ ਬੋਲੀ ਹੋਈ ਉਹ ਤੁਰੰਤ ਉਹਨਾਂ ਸਾਰਿਆਂ ਤੋਂ ਚੈੱਕ ਲੈ ਲਏ ਗਏ ਐਡਵਾਂਸ ਦੇ ਵਿੱਚ।
ਲੈ ਲਏਗਾ ਜੀ। ਠੀਕ ਹੈ।
ਜੀ।
ਤੇ ਜਿੱਦਾਂ ਆਪਾਂ ਨੂੰ ਸ਼ਰਤਾਂ ਰੱਖੀਆਂ ਹੋਈਆਂ ਜੀ, ਇਹ ਸ਼ਰਤਾਂ ਪਹਿਲਾਂ ਵੀ ਲਾਗੂ ਹੁੰਦੀਆਂ ਸੀ ਜਾਂ ਆਪਾਂ ਹੁਣ ਇਹ ਇਸ ਟਾਈਮ ਹੀ ਰੱਖੀਆਂ ਹੋਈਆਂ ਜੀ?
ਨਹੀਂ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਜੀ।
ਇਹ ਜੋ ਵੀ ਸ਼ਰਤਾਂ ਰੱਖੀਆਂ ਅਸੀਂ ਬਣਾਈਆਂ, ਇਹ ਸਾਡੀ ਪੰਚਾਇਤ ਨੇ, ਸਾਡੇ ਪੰਚ ਸਾਹਿਬ ਬੈਠੇ ਆ, ਰਜਿੰਦਰ ਸਿੰਘ ਜੀ, ਪਵਿੱਤਰ ਸਿੰਘ ਪਿੱਤਾ ਜੀ, ਠੀਕ ਹੈ, ਹਰਦੇਵ ਸਿੰਘ ਜੋਗਾ, ਇਹ ਅਸੀਂ ਸਾਰੀ ਪੰਚਾਇਤ ਨੇ ਬੈਠ ਕੇ ਇਹ ਜਿਹੜੀਆਂ ਗੱਲਾਂ ਡਿਸਾਈਡ ਕੀਤੀਆਂ ਸੀ, ਜੋ ਵੀ ਅਸੀਂ ਕੀਤਾ।
ਜੀ। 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 ਬਿਲਕੁਲ। ਜੀ।
ਤੇ ਪਹਿਲਾਂ ਕੀ ਹੁੰਦਾ ਸੀ, ਕੀ ਨਹੀਂ ਹੁੰਦਾ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ।
ਉਹਦੇ ਬਾਰੇ ਠੀਕ ਹੈ, ਠੀਕ ਹੈ।
ਜੀ
ਜਾਣੀ ਕਿ ਔਨ ਟਾਈਮ ਹੀ ਤੁਸੀਂ ਹੁਣ ਦੀ ਸ਼ਰਤਾਂ ਰੱਖੀਆਂ ਗਈਆਂ ਸਾਰੀਆਂ।
ਬਿਲਕੁਲ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖੋ, ਮੈਂ ਤਾਂ ਬੋਲੀ ਪਹਿਲੀ ਦੇਖੀ ਹੈ ਜੀ ਤੇ ਪਹਿਲੀ ਕਰਾਈ ਆ।
ਬਿਲਕੁਲ। ਬਿਲਕੁਲ।
ਠੀਕ ਹੈ, ਉਦੋਂ ਪਹਿਲਾਂ ਮੈਂ ਕਦੇ ਪੰਚਾਇਤੀ ਜ਼ਮੀਨ ਦੀ ਬੋਲੀ ਪਿੰਡ 'ਚ ਵੇਖੀ ਨਹੀਂ। ਹਾਂ, ਮੇਰੇ ਸਾਥੀਆਂ ਨੇ ਵੇਖੀ ਹੋਊਗੀ, ਮੈਨੂੰ ਇਹਨਾਂ ਦਾ ਪਤਾ ਨਹੀਂ।
ਜੀ। ਅਸੀਂ ਪਿੰਡਾਂ 'ਚ ਸੁਣਦੇ ਹਾਂ ਜਿੱਦਾਂ ਵੀ ਬੋਲੀਆਂ ਦੇ ਵਿੱਚ ਬੜੀ ਜਿੱਦਾਂ ਖੇਬਾ ਖੇਬੀ ਹੁੰਦੀ ਹੈ ਜੀ, ਪਰ ਇਸ ਬੋਲੀ ਦੇ ਵਿੱਚ ਪੀਸਫੁਲ ਬੋਲੀ ਹੋਈ ਆ।
ਬਹੁਤ ਵਧੀਆ ਜੀ, ਸਾਰੇ ਸੂਝਵਾਨ ਕਿਸਾਨ ਆ ਜੀ, ਸਾਰੇ ਸਿਆਣੇ ਆ, ਸਿਆਣੇ ਪਿੰਡ ਵਾਸੀ ਆ।
ਜੀ। ਜੀ।
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀਆਂ ਗੱਲਾਂ ਦਾ ਰੌਲਾ ਪੈਂਦਾ ਹੁੰਦਾ ਵੀ ਜ਼ਮੀਨ ਬਾਹਰਲਾ ਬੰਦਾ ਲੈ ਗਿਆ ਜਾਂ ਆਪਣੇ ਲਿਹਾਜੀ ਨੂੰ ਦੇਤੀ, ਅਸੀਂ ਉਹ ਕੰਮ ਬੰਦ ਕਰਤਾ ਜੀ।
ਜੀ। ਬਿਲਕੁਲ। ਠੀਕ ਹੈ।
ਕੋਈ ਲਿਹਾਜੀ ਵਾਲਾ ਕੰਮ ਨਹੀਂ, ਕੋਈ ਬਾਹਰ ਵਾਲਾ ਕੰਮ ਨਹੀਂ।
ਜੀ। ਜੀ।
ਸਾਰੀ ਦੀ ਸਾਰੀ ਗੱਲ ਜੋ ਅਸੀਂ ਪਹਿਲਾਂ ਕਲੀਅਰ ਪੰਚਾਇਤ ਨੇ ਆਪਣੇ ਫੈਸਲੇ ਲਏ ਸੀ, ਉਹ ਸਾਰਿਆਂ ਨੂੰ ਦੱਸ ਦਿੱਤੇ ਤੇ ਸਾਰਿਆਂ ਨੇ ਉਸ ਚੀਜ਼ ਤੇ ਪਹਿਰਾ ਦਿੱਤਾ।
ਬਿਲਕੁਲ। ਜੀ।
ਠੀਕ ਹੈ ਜੀ, ਕੋਈ ਰੌਲਾ ਨਹੀਂ ਪਿਆ, ਬੜੇ ਆਰਾਮ ਨਾਲ ਜਿਹੜੀ ਬੋਲੀ ਹੋਈ।
ਜੀ।
ਜੀ,
ਇਹ ਸੀ ਆਪਣੇ ਸਾਰੀਆਂ ਵਿਸਤਾਰਪੂਰਵਕ ਗੱਲਾਂ ਜੀ। ਆਪਾਂ ਬਹੁਤ ਬਹੁਤ ਧੰਨਵਾਦ ਸਾਰੀ ਪੰਚਾਇਤ ਦਾ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ।